ਡਰੱਗ ਤਸਕਰੀ ਮਾਮਲੇ ਦੀ ਜਾਂਚ ਕਰ ਰਹੀ SIT ਨੇ bikram majithia ਨੂੰ ਇੱਕ ਵਾਰ ਫਿਰ ਤੋਂ ਸੰਮਨ ਜਾਰੀ ਕੀਤੇ ਨੇ। ਮਜੀਠੀਆ ਨੂੰ ਕੱਲ ਯਾਨੀ ਕਿ 30 ਜੁਲਾਈ ਨੂੰ ਸਵੇਰੇ 10 ਵਜੇ ਪੇਸ਼ ਹੋਣ ਦੇ ਆਦੇਸ਼ ਜਾਰੀ ਕੀਤੇ ਨੇ। ਇਸ ਤੋਂ ਪਹਿਲਾਂ ਮਜੀਠੀਆ ਨੂੰ 18 ਜੁਲਾਈ ਨੂੰ ਤਲਬ ਕੀਤਾ ਗਿਆ ਸੀ, ਪਰ ਮਜੀਠੀਆ ਪੇਸ਼ ਨਹੀਂ ਹੋਏ। ਉਹਨਾਂ ਨੇ ਆਪਣੀ ਚਿੱਠੀ ਲਿਖ ਕੇ SIT ਨੂੰ ਪੁੱਛਗਿੱਛ ਲਈ ਅਗਲੀ ਤਰੀਕ ਰੱਖਣ ਲਈ ਕਿਹਾ ਸੀ ਤੇ ਹੁਣ ਅਗਲੀ ਤਰੀਕ SIT ਵੱਲੋਂ 30 ਤਰੀਕ ਰੱਖੀ ਗਈ ਹੈ, ਯਾਨੀ ਕਿ ਕੱਲ ਮਜੀਠੀਆ ਨੂੰ ਦੁਬਾਰਾ ਪੇਸ਼ ਹੋਣ ਦੇ ਆਦੇਸ਼ ਜਾਰੀ ਕੀਤੇ ਗਏ ਨੇ। ਇਸ ਤੋਂ ਪਹਿਲਾਂ ਵੀ ਮਜੀਠੀਆ ਨੂੰ SIT ਵੱਲੋਂ ਪਟਿਆਲਾ 'ਚ ਤਲਬ ਕੀਤਾ ਗਿਆ ਸੀ ਤੇ bikram majithia ਨੇ ਚਿੱਠੀ ਲਿਖ ਕੇ ਅਦਾਲਤ 'ਚ ਕਿਸੇ ਹੋਰ ਕੇਸ ਦੀ ਸੁਣਵਾਈ ਹੋਣ ਕਾਰਨ SIT ਸਾਹਮਣੇ ਪੇਸ਼ ਹੋਣ ਨਾ ਸਕਣ ਦਾ ਕਾਰਨ ਦੱਸਿਆ ਸੀ ਤੇ ਕਿਸੇ ਹੋਰ ਦਿਨ ਦਾ ਸਮਾਂ ਮੰਗਿਆ ਸੀ। ਤੇ ਇਸ ਤੋਂ ਪਹਿਲਾਂ ਵੀ ਮਜੀਠੀਆ ਨੇ ਵਾਰ-ਵਾਰ ਸੰਮਨ ਭੇਜਣ ਤੇ ਅਦਾਲਤ ਦਾ ਰੁਖ ਕੀਤਾ ਸੀ, ਜਿੱਥੇ ਅਦਾਲਤ 'ਚ ਅਰਜ਼ੀ ਲਗਾਈ ਗਈ ਸੀ ਕਿ ਉਹਨਾਂ ਨੂੰ ਵਾਰ-ਵਾਰ ਸੰਮਨ ਭੇਜ ਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਅਦਾਲਤ ਵੱਲੋਂ ਮਜੀਠੀਆ ਨੂੰ ਰਾਹਤ ਦੇ ਤੌਰ ਤੇ 8 ਜੁਲਾਈ ਤੱਕ SIT ਨੂੰ ਸੰਮਨ ਨਾ ਭੇਜਣ ਲਈ ਕਿਹਾ ਗਿਆ ਸੀ ਤੇ ਹੁਣ ਦੁਬਾਰਾ ਤੋਂ SIT ਨੇ ਸੰਮਨ ਜਾਰੀ ਕੀਤੇ ਨੇ। ਇਸ ਤੋਂ ਪਹਿਲਾਂ 18 ਜੁਲਾਈ ਨੂੰ ਪੇਸ਼ ਹੁੰਦੇ ਸੀ ਤੇ ਹੁਣ ਕੱਲ ਯਾਨੀ ਕਿ 30 ਜੁਲਾਈ ਸਵੇਰੇ 10 ਵਜੇ SIT ਅੱਗੇ ਪੇਸ਼ ਹੋਣ ਦੇ ਸੰਮਨ ਜਾਰੀ ਕੀਤੇ ਗਏ ਨੇ। ਪਟਿਆਲਾ ਤੋਂ ਮਨੀਸ਼ ਕੌਸ਼ਲ ਦੀ ਰਿਪੋਰਟ।